ਠੀਕ ਆ ਬਾਈ। ਲੋ ਪ੍ਰਧਾਨ।
ਨੇ ਤੇ ਸਾਨੂੰ ਬਹੁਤ ਕੁਝ ਜਿਹੜਾ ਆ ਉਹ ਦਿੱਤਾ ਆ। ਅੱਗੇ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਅਸੀਂ ਉਹ ਰਾਹ ਪਾਈਏ। ਸੁਰਜੀਤ ਪਾਤਰ ਨੇ ਕਿਹਾ ਸੀਗਾ, ਮੈਂ ਰਾਹਾਂ ਤੇ ਨਹੀਂ ਤੁਰਦਾ।
ਪਿੱਛੇ ਪਿੱਛੇ ਹੋ ਜਾਓ ਸਾਰੇ ਯਾਰ।
ਠੀਕ ਹੈ ਜੀ।
ਸੰਤ ਗੁਰੂ ਮਲਕੀਤ ਨਾਥ ਮਹਾਰਾਜ ਕੀ ਜੈ। ਵਾਲਮੀਕ ਸ਼ਕਤੀ ਅਮਰ ਹੈ। ਆਵਾਜ਼ ਦੋ। ਆਵਾਜ਼ ਦੋ। ਆਵਾਜ਼ ਦੋ। ਜੈ।
ਰਾਜ ਜੀ ਨੂੰ, ਗੱਬਰ ਜੀ ਨੂੰ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਅੱਜ ਸਿਰਫ ਚੈਲੰਜ ਨਹੀਂ, ਚੈਲੰਜ ਤਾਂ ਇਹੋ ਜਿਹੇ ਹੁੰਦੇ ਰਹਿੰਦੇ ਆ। ਅਸੀਂ ਬਾਬਾ ਸਾਹਿਬ ਅੰਬੇਦਕਰ ਜੀ ਦਾ, ਜਿਨ੍ਹਾਂ ਦੀਆਂ ਕੁਰਬਾਨੀਆਂ, ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਆਪਣਾ ਪੂਰਾ ਵੰਸ਼ ਕੁਰਬਾਨ ਕੀਤਾ, ਚਾਰ ਬੱਚੇ, ਆਪਣੀ ਪਤਨੀ, ਆਪਣਾ ਹੀ ਪੂਰਾ ਜੀਵਨ ਵੀ ਪੂਰਾ ਕੁਰਬਾਨ ਕੀਤਾ। ਸਾਨੂੰ ਬਾਬਾ ਸਾਹਿਬ ਅੰਬੇਦਕਰ ਨੇ ਆਜ਼ਾਦੀ ਲੈ ਕੇ ਦਿੱਤੀ 24 ਸਤੰਬਰ 1932 ਨੂੰ, ਜਦੋਂ ਸਾਨੂੰ ਰਾਈਟ ਲੈ ਕੇ ਦਿੱਤਾ ਵੋਟ ਦਾ, ਜਿਹਦੇ ਨਾਲ ਅੱਜ ਸਾਡੇ ਲੋਕ ਸਰਪੰਚ ਬਣਦੇ ਆ ਤੇ ਮੰਤਰੀ ਬਣਦੇ ਆ। ਸਾਨੂੰ ਵੋਟ ਦਾ ਅਧਿਕਾਰ ਮਿਲਿਆ ਹੈ। ਬਾਕੀ ਛੋਟੀ ਜਿਹੀ ਗੱਲ ਹੈ ਕਿ ਕੁੱਤਾ ਉਹ ਭੌਂਕ ਰਿਹਾ ਆ ਕਿਸੇ ਦੇ ਕਹਿਣ ਤੇ, ਕਿਉਂਕਿ ਆਪਾਂ ਪੰਜਾਬ 'ਚ ਪਲੇ ਹਾਂ। ਸੋਚ ਕੇ ਦੇਖੋ, ਆਂਢ ਗੁਆਂਢ ਦੇਖੋ ਆਪਣਾ, ਕੋਈ ਸਿੱਖ ਬਾਬਾ ਸਾਹਿਬ ਅੰਬੇਦਕਰ ਦਾ ਵਿਰੋਧੀ ਹੋ ਸਕਦਾ ਹੈ? ਕਿਸੇ ਗੁਰਦੁਆਰੇ ਤੋਂ ਇਦਾਂ ਦੀ ਅਪੀਲ ਹੋਈ ਹੈ ਅੱਜ ਤੱਕ? ਉਹ ਏਜੰਟ ਹੈ, ਕਿਸੇ ਦੇ ਕਹਿਣ ਤੇ ਭੌਂਕ ਰਿਹਾ ਹੈ ਔਰ ਉਹਨੂੰ ਇਹ ਨਹੀਂ ਪਤਾ। ਹੋਰ ਕੁਝ ਗੱਲ ਦੱਸ ਦਵਾਂ। ਰਾਜ ਜੀ ਨੂੰ, ਗੱਬਰ ਜੀ ਨੂੰ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਅੱਜ ਸਿਰਫ ਚੈਲੰਜ ਨਹੀਂ, ਚੈਲੰਜ ਤਾਂ ਇਹੋ ਜਿਹੇ ਹੁੰਦੇ ਰਹਿੰਦੇ ਆ। ਅਸੀਂ ਬਾਬਾ ਸਾਹਿਬ ਅੰਬੇਦਕਰ ਜੀ ਦਾ, ਜਿਨ੍ਹਾਂ ਦੀਆਂ ਕੁਰਬਾਨੀਆਂ, ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਆਪਣਾ ਪੂਰਾ ਵੰਸ਼ ਕੁਰਬਾਨ ਕੀਤਾ, ਚਾਰ ਬੱਚੇ, ਆਪਣੀ ਪਤਨੀ, ਆਪਣਾ ਹੀ ਪੂਰਾ ਜੀਵਨ ਵੀ ਪੂਰਾ ਕੁਰਬਾਨ ਕੀਤਾ। ਸਾਨੂੰ ਬਾਬਾ ਸਾਹਿਬ ਅੰਬੇਦਕਰ ਨੇ ਆਜ਼ਾਦੀ ਲੈ ਕੇ ਦਿੱਤੀ 24 ਸਤੰਬਰ 1932 ਨੂੰ, ਜਦੋਂ ਸਾਨੂੰ ਰਾਈਟ ਲੈ ਕੇ ਦਿੱਤਾ ਵੋਟ ਦਾ, ਜਿਹਦੇ ਨਾਲ ਅੱਜ ਸਾਡੇ ਲੋਕ ਸਰਪੰਚ ਬਣਦੇ ਆ ਤੇ ਮੰਤਰੀ ਬਣਦੇ ਆ। ਸਾਨੂੰ ਵੋਟ ਦਾ ਅਧਿਕਾਰ ਮਿਲਿਆ ਹੈ। ਬਾਕੀ ਛੋਟੀ ਜਿਹੀ ਗੱਲ ਹੈ ਕਿ ਕੁੱਤਾ ਉਹ ਭੌਂਕ ਰਿਹਾ ਆ ਕਿਸੇ ਦੇ ਕਹਿਣ ਤੇ, ਕਿਉਂਕਿ ਆਪਾਂ ਪੰਜਾਬ 'ਚ ਪਲੇ ਹਾਂ। ਸੋਚ ਕੇ ਦੇਖੋ, ਆਂਢ ਗੁਆਂਢ ਦੇਖੋ ਆਪਣਾ, ਕੋਈ ਸਿੱਖ ਬਾਬਾ ਸਾਹਿਬ ਅੰਬੇਦਕਰ ਦਾ ਵਿਰੋਧੀ ਹੋ ਸਕਦਾ ਹੈ?
ਕਿਸੇ ਗੁਰਦੁਆਰੇ ਤੋਂ ਇਦਾਂ ਦੀ ਅਪੀਲ ਹੋਈ ਹੈ ਤੱਕ? ਉਹ ਏਜੰਟ ਹੈ, ਕਿਸੇ ਦੇ ਕਹਿਣ ਤੇ ਭੌਂਕ ਰਿਹਾ ਹੈ ਔਰ ਉਹਨੂੰ ਇਹ ਨਹੀਂ ਪਤਾ। ਹੋਰ ਕੁਝ ਗੱਲ ਦੱਸ ਦਵਾਂ, ਬੇਰੁਜ਼ਗਾਰੀ ਹੈ ਬਹੁਤ, ਨੌਜਵਾਨ ਗੁੰਮਰਾਹ ਹੁੰਦੇ ਆ। ਕਹਿੰਦਾ 11 ਲੱਖ ਪਾਉਂਡ ਦੇ ਦੂੰਗਾ, ਦੇਣਾ ਕਿਸੇ ਨੇ ਨਹੀਂ, ਮੁੰਡੇ ਮਰਵਾ ਦੇਣੇ। ਉਹ ਗੁੰਮਰਾਹ ਹੋਣ ਤੋਂ ਬਚੋ ਤੇ ਆਪਾਂ ਵੀ ਆਪਣੇ ਲੋਕਾਂ ਨੂੰ ਅਪੀਲ ਕਰਨੀ ਹੈ ਕਿ ਇੱਕ ਆਦਮੀ ਦੀ ਅਪੀਲ ਤੇ, ਇੱਕ ਆਦਮੀ ਦੇ ਭੌਂਕਣ ਤੇ ਆਪਾਂ ਆਪਣੇ ਸਮਾਜ 'ਚ ਦੁਸ਼ਮਣੀ ਨਹੀਂ ਪਾਉਣੀ। ਅਸੀਂ ਸਾਰੇ ਉਹ ਸਾਂਝ
ਅਸੀਂ ਆਹ ਕਰ ਲਾਂਗੇ, ਉਹ ਕਰ ਲਾਂਗੇ। ਅੱਜ ਪੂਰੇ ਪੰਜਾਬ ਦੇ ਵਿੱਚ ਅਸੀਂ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਜੇ ਹਿੰਮਤ ਆ ਤੇ ਕਿਤੇ ਆ ਕੇ ਦਿਖਾਓ।
ਬਾਬਾ ਸਾਹਿਬ ਤੇਰੀ ਸੋਚ ਤੇ ਆਵਾਜ਼ ਦੋ! ਆਵਾਜ਼ ਦੋ!
ਸੋ ਅੱਜ ਮੈਂ ਆਪਣੇ ਸਾਰੇ ਭਾਈਚਾਰੇ ਨੂੰ ਇਹ ਅਪੀਲ ਕਰੂੰਗਾ ਕਿ ਆਪਾਂ ਰਲ ਮਿਲ ਕੇ ਆਪਣੇ ਬੱਚਿਆਂ ਵਾਸਤੇ ਵਧੀਆ ਸਿੱਖਿਆ ਦਾ ਪ੍ਰਬੰਧ ਕਰੀਏ, ਬਾਬਾ ਸਾਹਿਬ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ, ਤਾਂ ਕਿ ਉਹਨਾਂ ਦੁਆਰਾ ਲਿਖੇ ਹੋਏ ਸੰਵਿਧਾਨ ਦੀ ਆਤਮਾ ਜਿਹੜੀ ਆ ਉਹਨੂੰ ਵੀ ਸ਼ਾਂਤੀ ਮਿਲ ਸਕੇ ਕਿ ਮੈਂ ਲੋਕਾਂ ਵਾਸਤੇ, ਪਛੜੇ ਵਰਗ ਵਾਸਤੇ, ਔਰਤਾਂ ਵਾਸਤੇ, ਘੱਟ ਗਿਣਤੀਆਂ ਵਾਸਤੇ ਇੰਨਾ ਕੁਝ ਸੰਵਿਧਾਨ ਦੇ ਵਿੱਚ ਲਿਖਿਆ ਸੀਗਾ ਔਰ ਸਾਡੇ ਜਿਹੜੇ ਲੋਕ ਨੇ ਉਹ ਇਹਨਾਂ ਨੂੰ ਫੋਲੋ ਕਰ ਰਹੇ ਨੇ, ਇਹਨਾਂ ਨੂੰ ਮੰਨ ਰਹੇ ਨੇ, ਤਾਂ ਹੀ ਅਸੀਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਜਿਹੜੀ ਆ ਉਹ ਦੇ ਰਹੇ ਹੋਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭੀਮ। ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਮਿਹਰਬਾਨੀ ਈਟੀਓ ਸਾਹਿਬ, ਆਪਣੇ ਰੁਝੇਵਿਆਂ ਵਿੱਚੋਂ ਬਹੁਤ ਹੀ ਖਾਸ ਪਲ ਕੱਢ ਕੇ
ਜੋੜੇ ਤਾਰ ਕੇ ਜਾਓ ਉੱਧਰ।
ਬਾਬਾ ਸਾਹਿਬ ਭਜਨ ਸਿੰਘ ਜੀ, ਆਮ ਆਦਮੀ ਪਾਰਟੀ ਦੇ ਜੁਝਾਰੂ ਕੈਬਨਿਟ ਮੰਤਰੀ ਸ਼੍ਰੀ ਹਰਭਜਨ ਸਿੰਘ ਜੀ ਈਟੀਓ ਗੱਬਰ ਸਾਹਿਬ, ਉਹਨਾਂ ਨੂੰ ਲੈ ਕੇ ਨਾਲ ਹਾਜ਼ਰ ਹੋ ਰਹੇ ਨੇ। ਬੱਬੀ ਪਹਿਲਵਾਨ ਜੀ, ਓਮ ਪ੍ਰਕਾਸ਼ ਗੱਬਰ ਜੀ, ਈਟੀਓ ਸਾਹਿਬ ਨੂੰ ਲੈ ਕੇ ਪਰਮ ਆਦਰਨੀਯ ਦਰਸ਼ਨ ਰਤਨ ਰਾਵਣ ਜੀ।
ਪਰਮ ਆਦਰਨੀਯ ਦਰਸ਼ਨ ਰਾਵਣ ਰਤਨ ਜੀ, ਜਿਨ੍ਹਾਂ ਨੇ ਵਾਲਮੀਕੀ ਭਾਈਚਾਰੇ ਨੂੰ ਇੱਕ ਨਵੀਂ ਸੇਧ ਦਿੱਤੀ।
ਸ਼੍ਰੀ ਸ਼੍ਰੀ 108 ਸਤਿਗੁਰ ਹਰੀਨਾਥ ਮਹਾਰਾਜ। ਹੁਣ ਸਾਥੀਓ,
ਪਹਿਲਾਂ ਤਾਂ ਮੈਂ ਅੱਜ ਇੱਥੇ ਤੁਹਾਨੂੰ ਸਾਰਿਆਂ ਨੂੰ ਹੀ, ਜਿਵੇਂ ਕਿ ਅਸੀਂ ਸਾਡਾ ਬੱਚਾ ਸਾਡਾ ਜਾਣਦਾ ਵਾ ਕਿ ਬਾਬਾ ਸਾਹਿਬ
ਵਾਲਮੀਕ
ਇਹ ਸੰਵਿਧਾਨ
ਬਾਬਾ ਸਾਹਿਬ ਤੇਰੀ ਸੋਚ ਤੇ
ਜਦੋਂ
ਬਾਬਾ ਸਾਹਿਬ ਤੇਰੀ ਸੋਚ
ਉਹਨਾਂ ਪਰ ਉਹਨਾਂ ਨੇ ਤੁਹਾਨੂੰ ਹੱਕ ਦਵਾਤਾ ਆਪਣਾ, ਬਾਕੀ ਅੱਗੋਂ ਉਹ ਸੰਵਿਧਾਨ ਦੀ ਰੱਖਿਆ ਕਰਨਾ ਸਾਡਾ ਆਪਣਾ ਫਰਜ਼ ਹੈ। ਇੱਕ ਵਾਰੀ ਅੱਜ ਤੁਹਾਡੇ ਸਾਰਿਆਂ ਅੱਗੇ ਇਹੋ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਕਿ ਆਪਾਂ ਰੋਟੀ ਚਾਹੇ ਸਾਨੂੰ ਦਿਹਾੜੀ ਦੀ ਇੱਕ ਖਾਣੀ ਪਵੇ, ਪਰ ਬੱਚੇ ਨੂੰ ਪੜ੍ਹਾਉਣਾ ਜ਼ਰੂਰ, ਕਿਉਂਕਿ ਦੁਨੀਆ ਦੇ ਨਾਲ ਟਾਂਡੀ ਰੱਖ ਨਹੀਂ ਰੱਖ ਸਕੇ, ਪਰ ਉਹ
ਜੈ ਭੀਮ, ਜੈ ਜੈ ਭੀਮ, ਜੈ।
ਬੋਲਿਆ ਤੇ ਤੈਨੂੰ ਅਸੀਂ ਜਿੰਦਾ ਨਹੀਂ ਛੱਡਾਂਗੇ, ਨਾ ਤੇਰੇ ਜਿਹੜੇ ਚਮਚੇ ਚਾਂਡੇ ਆ। ਅਸੀਂ ਡਾਕਟਰ ਬੀ ਇਹ ਲੜਨ ਵਾਲੇ ਬੰਦੇ ਆ, ਇਹ ਸ਼ੇਰ ਆ, ਸ਼ੇਰਾਂ ਦੀ ਕੌਮ ਆ, ਅਸੀਂ ਸ਼ੇਰ ਆ। ਉਹ ਗਿੱਦੜ ਧਮਕੀਆਂ ਸਾਨੂੰ ਦੇਣੀਆਂ ਸਾਨੂੰ ਨਹੀਂ ਆਉਂਦੀਆਂ, ਇਹ ਤੈਨੂੰ ਆਉਂਦੀਆਂ। ਤੇ ਮੈਂ ਤੈਨੂੰ ਕਹਿਣਾ ਵਾਂ ਵੀ ਚੁੱਪ ਕਰਕੇ ਤੂੰ ਸਮਝ ਜਾ, ਜਿੱਥੇ ਤੂੰ ਬੈਠਾ ਵਾਂ ਉੱਥੇ ਬੈਠਾ ਰਹਿ, ਸਾਡੇ ਨਾਲ ਪੰਗੇ ਲੈਣ ਦੀ ਕੋਸ਼ਿਸ਼ ਨਾ ਕਰ। ਜਿਹੜਾ ਵੀ ਸਾਡੇ ਨਾਲ ਪੰਗਾ ਲਿਆ ਨਾ ਜਿੰਨੇ, ਉਹ ਹਮੇਸ਼ਾ ਹੀ ਮਰਿਆ ਵਾ, ਤੇ ਤੇਰੀ ਵੀ ਮੌਤ ਲਾਗੇ ਲਾਗੇ ਘੁੰਮਦੀ ਪਈ ਆ, ਮੈਨੂੰ ਪਤਾ ਲੱਗਦਾ। ਤੇ ਤੂੰ ਐਵੇਂ ਸਾਡੇ ਬਰਾਦਰੀ ਨਾਲ ਪੰਗਾ ਨਾ ਲੈ। ਸਾਡੇ ਲਾਗੇ ਕਿਉਂ ਨਹੀਂ ਖੜੇ ਹੋਏ? ਭੱਜ ਕਿਉਂ ਗਏ? ਤੁਸੀਂ ਭੱਜਣ ਵਾਲੇ ਜੇ, ਤੁਸੀਂ ਪਿੱਠ ਦਿਖਾਉਣ ਵਾਲੇ ਜੇ। ਜਿਹੜਾ ਤੁਸੀਂ ਖਾਲਿਸਤਾਨ ਮੰਗਦੇ ਜੇ ਨਾ, ਤੇ ਤੁਸੀਂ ਪਿੱਠ ਦਿਖਾਉਣ ਵਾਲੇ ਜੇ। ਤੁਸੀਂ ਜਾਣ ਬੁੱਝ ਕੇ ਸਾਡਾ ਦਾ ਮਾਹੌਲ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਐਵੇਂ ਚੁੱਕ ਕੇ ਖਾਲਿਸਤਾਨ ਮੰਗਦੇ ਆ। ਜੇ ਤੁਹਾਡਾ ਹੱਕ ਆ ਤੁਸੀਂ ਮੰਗੋ। ਜਿੱਦਣ ਅਸੀਂ ਆਪਣਾ ਹੱਕ ਮੰਗ ਲਿਆ ਤੇ ਤੁਸੀਂ ਤੇ ਇੰਨੇ ਕੁ ਜੇ ਤੁਸੀਂ ਤੇ ਵਿਖਣਾ ਵੀ ਨਹੀਂ ਸਾਡੇ ਅੱਗੇ। ਅਸੀਂ ਤੁਹਾਨੂੰ ਮੈਂ ਹੀ ਪੈਰਾਂ ਥੱਲੇ ਦੇ ਦੇ ਕੇ ਮਾਰ ਦੇਣਾ। ਤੁਸੀਂ ਖਾਲਿਸਤਾਨ ਕਿਸ ਤਰ੍ਹਾਂ ਮੰਗਦੇ ਜੇ? ਇੰਨਾ ਕੁਝ ਕਹਿੰਦਾ ਆ। ਜੈ ਵਾਲਮੀਕੀ ਹਰਾ।
ਅੰਮ੍ਰਿਤਸਰ ਦੀ ਢੋਲੀ ਸਾਹਿਬ, ਢੋਲੀ ਸਾਹਿਬ, ਸਾਡੇ ਅੰਮ੍ਰਿਤਸਰ ਦੀ ਪੂਰੀ ਦੀ ਪੂਰੀ ਟ੍ਰੈਫਿਕ ਨੂੰ ਕੰਟਰੋਲ ਵਿੱਚ ਕਰਨ ਵਾਲੀ ਸ਼ਖਸੀਅਤ।
ਖਲੋਤੇ ਨੇ। ਮੈਂ ਇੱਕ ਵਾਰ ਫਿਰ ਸੰਤ ਸਮਾਜ ਦੀ ਪਵਿੱਤਰਤਾ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਬੜਾ ਵੱਡਾ ਬੇਨਤੀ ਕਰਾਂਗਾ ਕਿ ਕੁਰਸੀਆਂ ਤੇ ਬੈਠ ਜਾਓ।
ਇਹ ਕਦੋਂ ਨਾ ਗੱਲਾਂ ਕਰੀਏ, ਡਰਦੀਆਂ ਜੀ ਨਾ ਗੱਲਾਂ।
ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਕੇਸ਼ ਨਾਥ, ਜਨਰਲ ਸੈਕਟਰੀ, ਸੰਤ ਮਹਾਸਭਾ ਭਾਰਤ ਧੂਣਾ ਸਾਹਿਬ ਟਰਸਟ। ਜੋ ਅੱਜ ਦਾ ਪਾਵਨ ਦਿਨ, ਜੋ ਆਪਣੇ ਕੌਮ ਦੇ, ਸਾਡੀ ਕੌਮ ਦੇ ਰਹਿਬਰ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਅੱਜ 14 ਅਪ੍ਰੈਲ ਨੂੰ ਜੋ ਉਹਨਾਂ ਦਾ ਜਨਮ ਦਿਨ, ਇੱਕ ਬਹੁਤ ਹੀ ਉਤਸ਼ਾਹ ਨਾਲ, ਖੁਸ਼ੀ ਨਾਲ ਆਪਣੇ ਕੋਤਵਾਲੀ ਦੇ ਕੋਲ ਜੋ ਬਾਬਾ ਸਾਹਿਬ ਜੀ ਦਾ ਸਰੂਪ ਲੱਗਿਆ, ਉਥੇ ਪਾਵਨ ਵਾਲਮੀਕੀ ਤੀਰਥ ਦੇ ਗੱਦੀ ਨਸ਼ੀਨ ਸੰਤ ਮਹਾਰਾਜ ਮਲਕੀਤ ਨਾਥ ਜੀ ਦੀ ਰਹਿਨੁਮਾਈ ਹੇਠ ਜੋ ਕੇਕ ਕੱਟਿਆ ਗਿਆ। ਅੱਜ ਦੇ ਦਿਨ ਦੀਆਂ ਅਸੀਂ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੰਤ ਜੀ, ਵਿਦੇਸ਼ ਪਾੜਾ ਪਾਉਣ ਦੀ ਕੋਸ਼ਿਸ਼ ਕਰਦੇ?
ਜੀ, ਜਿਹੜੇ ਵੀ ਜੀ ਨੇ, ਜਿਹੜੇ ਵੀ ਪਾਪੀ ਪੁਰਸ਼ ਨੇ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਨੂੰ ਤੋੜਨ ਦੀ ਜੋ ਐਲਾਨ ਕੀਤਾ ਸੀ, ਕੋਈ ਪੰਨੂ ਨਾਮਕ ਬੰਦਾ, ਅਸੀਂ ਉਹਨੂੰ ਕੁਝ ਵੀ ਨਹੀਂ ਅੱਜ ਕਹਿਣਾ ਚਾਹੁੰਦੇ, ਕਿਉਂਕਿ ਉਹਨੂੰ ਦੇਖ ਕੇ ਅੱਜ ਜਵਾਬ, ਮੂੰਹ ਤੋੜਵਾਂ ਜਵਾਬ ਜੋ ਸਾਡੇ ਸਮਾਜ ਨੇ ਦਿੱਤਾ ਹੈ। ਔਰ ਅਸੀਂ ਆਉਣ ਵਾਲੇ ਟਾਈਮ 'ਚ ਸਾਰੀ ਸੰਗਤ ਨੂੰ, ਸਾਰੇ ਦੇਸ਼ਾਂ ਵਿਦੇਸ਼ਾਂ 'ਚ ਬੈਠਿਆਂ ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਲੱਗ ਜਾਂਦੇ ਨੇ ਕੋਈ ਸੰਦੇਸ਼?
ਅਸੀਂ ਅੱਜ ਦੇ ਦਿਨ BR Ambedkar Sahib ji ਦੇ ਜਨਮ ਦਿਨ ਵਾਲੇ ਦਿਨ ਇੱਕ ਸਮੁੱਚੀ ਕੌਮ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਵੱਲ ਤੋਰੋ, ਉਹਨਾਂ ਨੂੰ ਪੜ੍ਹਾਓ ਲਿਖਾਓ ਔਰ ਨਾਲ ਦੇ ਨਾਲ ਹੀ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਖੁੱਭੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਪਣੇ ਪਰਿਵਾਰਕ ਵੱਲ ਧਿਆਨ ਮਾਰੋ, ਆਪਣੇ ਬੱਚੇ ਪਰਿਵਾਰ ਵੱਲ ਧਿਆਨ ਮਾਰੋ ਔਰ ਨਸ਼ੇ ਦੀ ਦਲਦਲ ਛੱਡ ਕੇ ਇੱਕ ਭਗਵਾਨ ਦਾ ਨਾਮ ਲੈਣਾ ਚਾਲੂ ਕਰੋ। ਇੰਨਾ ਹੀ ਕਹਿੰਦੇ ਹੋਏ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਾਡੇ ਰਹਿਬਰ ਜੀ ਡਾਕਟਰ ਅੰਬੇਦਕਰ ਜੀ ਦਾ ਬਹੁਤ ਹੀ ਸ਼ਰਧਾ ਦੇ ਭਾਵ ਨਾਲ ਮਨਾਇਆ ਗਿਆ ਵਾ। ਉਹਦੇ ਵਿੱਚ ਸਾਰੇ ਰਾਜਨੀਤੀ ਲੋਕ ਜਿੰਨੇ ਸੰਵਿਧਾਨ ਨੂੰ ਮੰਨਦੇ ਸੀ, ਸਾਰਿਆਂ ਨੇ ਇਸ ਆਣ ਕੇ ਬਾਬਾ ਸਾਹਿਬ ਜੀ ਦੇ ਬੁੱਤ ਦੇ ਉੱਤੇ ਜਿਹੜਾ ਉਹ ਇਹਦਾ ਆਪਣਾ ਨਤਮਸਤਕ ਹੋਏ ਨੇ। ਜਿੰਨੀ ਵੀ ਸੰਗਤ ਆਈ ਆ, ਜਿੰਨੀ ਵੀ ਸਾਡੀ ਕੌਮ ਆਈ ਆ, ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਆ। ਉਹਦੇ ਨਾਲ ਨਾਲ ਇਸ ਸ਼ੁਭ ਦਿਹਾੜੇ ਦੀ ਇਲਾਕਾ ਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ 'ਚ ਰਹਿੰਦਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੋਈ ਗ੍ਰਾਂਟ ਪਾਸ ਹੋਈ ਹੈ?
ਹਾਂਜੀ, ਗ੍ਰਾਂਟ ਦੀ ਜਿਹੜੀ ਉਹ 18 ਲੱਖ ਰੁਪਈਆ ਜਿਹੜੀ ਹੈ ਮਨਜ਼ੂਰ ਹੋਈ ਆ। ਉਹਦਾ ਜਿਹੜਾ ਫੀਤਾ ਅਸੀਂ ਆਉਂਦਿਆਂ ਕੱਟਿਆ ਸੀ ਤੇ ਸਵੇਰੇ ਜਿਹੜਾ ਇਹਦਾ ਕੰਮ ਸ਼ੁਰੂ ਹੋ ਜਾਏਗਾ। ਸੁੰਦਰੀਕਰਨ ਜਿਹੜਾ ਬਹੁਤ ਹੀ ਵਧੀਆ ਬਣੇਗਾ।
ਸਮਝਦੇ ਸੁਰੱਖਿਆ ਲੈ ਕੇ ਵੀ ਉਪਰਾਲੇ ਕਰਨ ਦੀ ਜਿਹੜੀ ਜ਼ਰੂਰਤ ਹੈ।
ਸੁਰੱਖਿਆ ਵੀ ਸਰਕਾਰ ਅੱਗੇ ਅਪੀਲ ਕੀਤੀ ਆ ਕਿ ਇੱਥੇ ਜਿਹੜੀ ਚੌਂਕੀ ਬਣਾਈ ਜਾਏਗੀ।
ਠੀਕ ਹੈ।
ਦੇਖੋ ਜੀ, ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਨ, 134ਵਾਂ ਜਨਮ ਦਿਨ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਬਹੁਤ ਸ਼ਰਧਾ ਦੇ ਨਾਲ, ਬਹੁਤ ਧੂਮਧਾਮ ਨਾਲ ਜਿਹੜਾ ਮਨਾਇਆ ਜਾ ਰਿਹਾ। ਮੈਂ ਇਸ ਸ਼ੁਭ ਦਿਹਾੜੇ ਦੇ ਉੱਤੇ ਸਮੂਹ ਅਨੁਯਾਈ ਜਿਹੜੇ ਨੇ, ਪੈਰੋਕਾਰ ਨੇ, ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਬਾਬਾ ਸਾਹਿਬ ਦੀ ਘਾਲਣਾ ਬਹੁਤ ਵੱਡੀ ਆ, ਉਹਨਾਂ ਦੀ ਦੇਣ ਬਹੁਤ ਵੱਡੀ ਆ। ਸਿਰਫ ਉਹ ਸੰਵਿਧਾਨ ਨਿਰਮਾਤਾ ਹੀ ਨਹੀਂ, ਉਹ ਸਮਾਜ ਸੁਧਾਰਕ, ਸੰਘਰਸ਼ ਨਿਰਮਾਤਾ ਨੇ। ਹਮੇਸ਼ਾ ਉਹਨਾਂ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣੇ, ਔਰਤਾਂ ਦੀ ਆਵਾਜ਼ ਬਣੇ, ਘੱਟ ਗਿਣਤੀਆਂ ਦੀ ਆਵਾਜ਼ ਬਣੇ, ਸਮਾਨਤਾ ਵਾਲਾ ਸਮਾਜ ਸਿਰਜਣ ਵਾਸਤੇ ਉਹਨਾਂ ਜ਼ੋਰ ਲਾਇਆ। ਬਹੁਤ ਉੱਚ ਕੋਟੀ ਦੇ ਵਿਦਵਾਨ ਸੀਗੇ, ਬੜੇ ਬੜੇ ਸੰਵਿਧਾਨ ਪੜ੍ਹੇ ਉਹਨਾਂ ਦੂਜੇ ਦੇਸ਼ਾਂ ਦੇ। ਉੱਥੋਂ ਫਿਰ ਭਾਰਤ ਦਾ ਸੰਵਿਧਾਨ ਵੀ ਲਿਖਿਆ, ਜਿਹੜਾ ਬੜਾ ਵਿਸਤ੍ਰਿਤ ਤੇ ਬੜਾ ਬੈਲੈਂਸਡ ਸੰਵਿਧਾਨ ਆ। ਸੋ ਅੱਜ ਸਾਨੂੰ ਉਹਨਾਂ ਤੋਂ ਸੇਧ ਲੈਣ ਦੀ ਲੋੜ ਆ। ਉਹਨਾਂ ਨੇ ਕਿਹਾ ਸੀਗਾ, ਐਜੂਕੇਟ, ਐਜੀਟੇਟ ਐਂਡ ਆਰਗੇਨਾਈਜ਼। ਪੜ੍ਹੋ, ਜੁੜੋ, ਸੰਘਰਸ਼ ਕਰੋ। ਅੱਜ ਸਮਾਜ ਨੂੰ ਉਹਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣ ਦੀ ਜਿਹੜੀ ਆ ਉਹ ਬਹੁਤ ਜ਼ਰੂਰਤ ਆ। ਸਾਨੂੰ ਅੱਜ ਸਿੱਖਿਆ ਦੇ ਖੇਤਰ ਦੇ ਵਿੱਚ, ਸਾਨੂੰ ਅੱਜ ਸਿਹਤ ਦੇ ਖੇਤਰ ਦੇ ਵਿੱਚ ਬਹੁਤ ਮਾਅਰਕੇ ਜਿਹੜੇ ਆ ਮਾਰਨੇ ਪੈਣਗੇ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਜਦੋਂ ਤੋਂ ਆਈ ਆ, 3 ਸਾਲ ਤੋਂ ਬਹੁਤ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ, ਜਿੱਥੇ ਸਾਡੇ ਆਮ ਘਰਾਂ ਦੇ ਬੱਚੇ ਪੜ੍ਹਦੇ ਨੇ, ਉਹਨਾਂ ਦੇ ਵਿੱਚ ਕਾਫੀ ਸੁਧਾਰ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਆ ਔਰ ਕਾਫੀ ਸਰਕਾਰੀ ਨੌਕਰੀਆਂ ਜਿਹੜੀਆਂ ਨੇ ਉਹ ਵੀ ਦਿੱਤੀਆਂ ਨੇ। ਸੋ ਮੈਂ ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜਾ ਹੁੰਦਾ ਹੈ, ਉਹਦੀ 730 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਜਾਰੀ ਕੀਤੀ ਆ, ਜਿਹਦੇ ਵਿੱਚੋਂ 59 ਕਰੋੜ ਰੁਪਇਆ ਜਿਹੜਾ ਆ ਉਹ ਅੰਮ੍ਰਿਤਸਰ ਜ਼ਿਲ੍ਹੇ ਦੇ ਹਿੱਸੇ ਵੀ ਆਇਆ। ਮੈਂ ਹੁਣੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਫੰਕਸ਼ਨ 'ਚ ਸੀਗਾ ਤੇ 2400 ਬੱਚਾ ਯੂਨੀਵਰਸਿਟੀ ਦੇ ਵਿੱਚ ਜਿਹੜਾ ਸਾਡਾ ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਜਿਹੜਾ ਬੈਨੀਫਿਸ਼ਰੀ ਆ, ਲਾਭ ਲੈ ਰਿਹਾ। ਮੈਂ ਉੱਥੇ ਵੀ ਬੱਚਿਆਂ ਨੂੰ ਕਹਿ ਕੇ ਆਇਆ ਕਿ ਇਸ ਤੋਂ ਇਲਾਵਾ ਵੀ ਕਿਸੇ ਤਰ੍ਹਾਂ ਦੀ ਕੋਈ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰਨ। ਅਸੀਂ ਆਰਥਿਕ ਪੱਖੋਂ ਗਰੀਬ ਹੋਣ ਕਰਕੇ, ਪੈਸੇ ਪੱਖੋਂ ਗਰੀਬ ਹੋਣ ਕਰਕੇ ਅਸੀਂ ਆਪਣਾ ਬੱਚਾ ਕੋਈ ਪੜ੍ਹਨੋਂ ਨਹੀਂ ਰਹਿਣ ਦੇਣਾ। ਸੋ ਮੇਰਾ
ਮੰਤਰੀ ਸਾਹਿਬ, ਪੰਜਾਬ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਪਰ ਉਸ ਦੇ ਬਾਵਜੂਦ
ਕਾਨੂੰਨ ਵਿਵਸਥਾ ਦੇ ਵਿੱਚ ਕਾਫੀ ਲੰਬੇ ਚੌੜੇ ਸੁਧਾਰ ਕੀਤੇ।
ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਕੇਸ਼ ਨਾਥ, ਜਨਰਲ ਸੈਕਟਰੀ, ਸੰਤ ਮਹਾਸਭਾ ਭਾਰਤ ਧੂਣਾ ਸਾਹਿਬ ਟਰਸਟ। ਜੋ ਅੱਜ ਦਾ ਪਾਵਨ ਦਿਨ, ਜੋ ਆਪਣੇ ਕੌਮ ਦੇ, ਸਾਡੀ ਕੌਮ ਦੇ ਰਹਿਬਰ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਅੱਜ 14 ਅਪ੍ਰੈਲ ਨੂੰ ਜੋ ਉਹਨਾਂ ਦਾ ਜਨਮ ਦਿਨ, ਇੱਕ ਬਹੁਤ ਹੀ ਉਤਸ਼ਾਹ ਨਾਲ, ਖੁਸ਼ੀ ਨਾਲ ਆਪਣੇ ਕੋਤਵਾਲੀ ਦੇ ਕੋਲ ਜੋ ਬਾਬਾ ਸਾਹਿਬ ਜੀ ਦਾ ਸਰੂਪ ਲੱਗਿਆ, ਉੱਥੇ ਪਾਵਨ ਵਾਲਮੀਕੀ ਤੀਰਥ ਦੇ ਗੱਦੀ ਨਸ਼ੀਨ ਸੰਤ ਮਹਾਰਾਜ ਮਲਕੀਤ ਨਾਥ ਜੀ ਦੀ ਰਹਿਨੁਮਾਈ ਹੇਠ ਜੋ ਕੇਕ ਕੱਟਿਆ ਗਿਆ। ਅੱਜ ਦੇ ਦਿਨ ਦੀਆਂ ਅਸੀਂ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੰਤ ਜੀ, ਵਿਦੇਸ਼ ਪਾੜਾ ਪਾਉਣ ਦੀ ਕੋਸ਼ਿਸ਼ ਕਰਦੇ।
ਜੀ, ਜਿਹੜੇ ਵੀ ਜੀ ਨੇ, ਜਿਹੜੇ ਵੀ ਪਾਪੀ ਪੁਰਸ਼ ਨੇ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਨੂੰ ਤੋੜਨ ਦੀ ਜੋ ਐਲਾਨ ਕੀਤਾ ਸੀ, ਕੋਈ ਪੰਨੂ ਨਾਮਕ ਬੰਦਾ, ਅਸੀਂ ਉਹਨੂੰ ਕੁਝ ਵੀ ਨਹੀਂ ਅੱਜ ਕਹਿਣਾ ਚਾਹੁੰਦੇ, ਕਿਉਂਕਿ ਉਹਨੂੰ ਦੇਖ ਕੇ ਅੱਜ ਜਵਾਬ, ਮੂੰਹ ਤੋੜਵਾਂ ਜਵਾਬ ਜੋ ਸਾਡੇ ਸਮਾਜ ਨੇ ਦਿੱਤਾ ਹੈ। ਔਰ ਅਸੀਂ ਆਉਣ ਵਾਲੇ ਟਾਈਮ 'ਚ ਸਾਰੀ ਸੰਗਤ ਨੂੰ, ਸਾਰੇ ਦੇਸ਼ਾਂ ਵਿਦੇਸ਼ਾਂ 'ਚ ਬੈਠਿਆਂ ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਗੁੰਮਰਾਹ ਲੱਗ ਜਾਂਦੇ ਨੇ, ਕੋਈ ਸੰਦੇਸ਼?
ਅਸੀਂ ਅੱਜ ਦੇ ਦਿਨ ਬੀ ਆਰ ਅੰਬੇਡਕਰ ਸਾਹਿਬ ਜੀ ਦੇ ਜਨਮ ਦਿਨ ਵਾਲੇ ਦਿਨ ਇੱਕ ਸਮੁੱਚੀ ਕੌਮ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਵੱਲ ਤੋਰੋ, ਉਹਨਾਂ ਨੂੰ ਪੜ੍ਹਾਓ ਲਿਖਾਓ। ਔਰ ਨਾਲ ਦੇ ਨਾਲ ਹੀ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਖੁੱਭੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਪਣੇ ਪਰਿਵਾਰਕ ਵੱਲ ਧਿਆਨ ਮਾਰੋ, ਆਪਣੇ ਬੱਚੇ ਪਰਿਵਾਰ ਵੱਲ ਧਿਆਨ ਮਾਰੋ ਔਰ ਨਸ਼ੇ ਦੀ ਦਲਦਲ ਛੱਡ ਕੇ ਇੱਕ ਭਗਵਾਨ ਦਾ ਨਾਮ ਲੈਣਾ ਚਾਲੂ ਕਰੋ। ਇੰਨਾ ਹੀ ਕਹਿੰਦੇ ਹੋਏ ਜੈ ਵਾਲਮੀਕੀ, ਹਰ ਹਰ ਵਾਲਮੀਕੀ।